ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਬਠਿੰਡੇ ਆਏ ਤਾਂ ਸ਼ਹਿਰ ਦੇ ਲੋਕਾਂ ਨੇ ਬੇਨਤੀ ਕੀਤੀ ਕਿ ਉਹਨਾਂ ਨੇ ਦੱਸਿਆ ਕਿ ਕਿਲ੍ਹੇ ਦੇ ਅੰਦਰ ਇੱਕ ਬਹੁਤ ਵੱਡਾ ਭਿਆਨਕ ਡਰਾਉਣਾ ਦੈਂਤ ਰਹਿੰਦਾ ਹੈ। ਇਹ ਦੈਂਤ ਵੱਡੇ ਖਤਰਨਾਕ ਝੋਟੇ ਜਾਂ ਮੱਝ ਦੇ ਰੂਪ ਨੂੰ ਧਾਰਨ ਕਰਦਾ ਹੈ, ਲੋਕਾਂ ਦਾ ਬਹੁਤ ਨੁਕਸਾਨ ਕਰਦਾ ਹੈ ਅਤੇ ਕੋਈ ਵੀ ਉਸ ਦੇ ਨੇੜੇ ਨਹੀਂ ਜਾਂਦਾ ਸੀ, ਕਿਉਂਕਿ ਉਸ ਜਾਨਵਰ ਵਿੱਚ ਇੱਕ ਬੜੀ ਮਾਰਖੰਡ ਅਤੇ ਤਾਕਤਵਰ ਰੂਹ ਵੜੀ ਹੋਈ ਸੀ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਤੁਰੰਤ ਆਪਣੇ ਪੰਜ ਸਿੰਘਾਂ ਨੂੰ ਹੁਕਮ ਦਿੱਤਾ ਸੀ। ਉਹਨਾਂ ਵਿੱਚੋਂ ਮੁੱਖ ਸਨ ਭਾਈ ਮਲਿਆਗਰ ਸਿੰਘ ਜੀ। ਗੁਰੂ ਜੀ ਨੇ ਆਖਿਆ, ਜਾਓ ਉਸ ਝੋਟੇ ਨੂੰ ਲੈ ਕੇ ਆਓ। ਸਿੰਘ ਝੋਟੇ ਦੀ ਪੈੜ ਲੱਭਦੇ ਲੱਭਦੇ ਪਿੰਡ ਬਘੇਰ ਪਹੁੰਚ ਗਏ। ਜਦੋਂ ਸਿੰਘਾਂ ਨੇ ਬਘੇਰ ਦੇ ਲੋਕਾਂ ਤੋਂ ਝੋਟੇ ਬਾਰੇ ਪੁੱਛਿਆ ਤਾਂ ਉਹ ਹੱਸ ਪਏ। ਉਹਨਾਂ ਨੇ ਮਖੌਲ ਟਿੱਚਰਾਂ ਕੀਤੀਆਂ, ਇਹ ਝੋਟਾ ਤਾਂ 100 ਪਿੰਡਾਂ ਤੋਂ ਕਾਬੂ ਨਹੀਂ ਆਇਆ, ਇਹ ਪੰਜ ਜਾਣੇ ਇਸ ਨੂੰ ਕਿਵੇਂ ਲੈ ਜਾਣਗੇ? ਉਹਨਾਂ ਨੇ ਝੋਟਾ ਛੱਪੜ ਵਾਲੇ ਪਾਸੇ ਹੋਣ ਦਾ ਇਸ਼ਾਰਾ ਕੀਤਾ ਤਾਂ ਜੋ ਉਹ ਤਮਾਸ਼ਾ ਵੇਖ ਸਕਣ, ਕਿਉਂਕਿ ਕਿਵੇਂ ਮਾਰਖੰਡ ਝੋਟਾ ਸਿੰਘਾਂ ਨੂੰ ਨੁਕਸਾਨ ਪਹੁੰਚਾਵੇਗਾ। ਬਘੇਰ ਦੇ ਬੰਦੇ ਪਿੱਛੇ ਪਿੱਛੇ ਰੌਲਾ ਪਾਉਂਦੇ ਤੁਰ ਪਏ। ਭਾਈ ਮਲਿਆਗਰ ਸਿੰਘ ਜੀ, ਜੋ ਪਰਮੇਸ਼ਵਰ ਦਾ ਭਾਣਾ ਮੰਨਣ ਵਾਲੇ ਅਤੇ ਬੜੀ ਬੰਦਗੀ ਵਾਲੇ ਸੰਤੋਖੀ ਸਨ, ਝੋਟੇ ਦੇ ਕੋਲ ਗਏ। ਉਹਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਭਾਈ ਚੱਲ, ਤੈਨੂੰ ਕਲਗੀਧਰ ਜੀ ਦਾ ਸੱਦਾ ਆ ਰਿਹਾ ਹੈ। ਸੰਗਤ ਜੀ, ਹੈਰਾਨੀ ਦੀ ਗੱਲ ਇਹ ਹੋਈ ਕਿ ਉਹ ਝੋਟਾ ਜੋ 50-50 ਬੰਦਿਆਂ ਨੂੰ ਮਾਰਨ ਪੈ ਜਾਂਦਾ ਸੀ, ਗੁਰੂ ਦਾ ਨਾਮ ਸੁਣ ਕੇ ਤੁਰੰਤ ਸ਼ਾਂਤ ਹੋ ਗਿਆ ਅਤੇ ਉਸ ਨੇ ਸਿਰ ਨੀਵਾਂ ਕੀਤਾ ਅਤੇ ਇੱਕ ਬੱਕਰੀ ਵਾਂਗ ਸਿੰਘਾਂ ਦੇ ਅੱਗੇ ਅੱਗੇ ਤੁਰ ਪਿਆ। ਤੇ ਬਘੇਰ ਵਾਲਿਆਂ ਨੂੰ ਸਮਝ ਆ ਗਈ ਕਿ ਜੇ ਗੁਰੂ ਦੇ ਸਿੰਘਾਂ ਦੀ ਸ਼ਕਤੀ ਇੰਨੀ ਵੱਡੀ ਹੈ ਤਾਂ ਗੁਰੂ ਕਿੰਨੇ ਬਲਵਾਨ ਹੋਣਗੇ। ਸਿੰਘ ਉਸ ਝੋਟੇ ਨੂੰ ਬਠਿੰਡੇ ਦੇ 50 ਫੁੱਟ ਉੱਚੇ ਕਿਲ੍ਹੇ ਉੱਤੇ ਲੈ ਗਏ, ਜਿੱਥੇ ਮਹਾਰਾਜ ਦਾ ਗੁਰਦੁਆਰਾ ਸੀਗਾ। ਗੁਰੂ ਜੀ ਦੇ ਹੁਕਮ ਤੇ ਭਾਈ ਮਲਿਆਗਰ ਸਿੰਘ ਨੇ ਇੱਕੋ ਵਾਰ ਕਰਕੇ ਝੋਟੇ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਸੀ। ਤੁਰੰਤ ਉਸ ਦੇ ਸਰੀਰ ਵਿੱਚੋਂ ਇੱਕ ਆਤਮਾ ਪ੍ਰਗਟ ਹੋਈ, ਜੋ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਖੜ੍ਹੀ ਹੋ ਗਈ ਤੇ ਗੁਰੂ ਜੀ ਨੇ ਮਾਖੇ ਨੂੰ ਆਪਣਾ ਇਤਿਹਾਸ ਸੁਣਾਉਣ ਲਈ ਕਿਹਾ। ਮਾਖੇ ਨੇ ਦੱਸਿਆ ਸੀ ਕਿ ਉਹ ਤੇ ਉਸ ਦਾ ਭਰਾ ਆਪਣੀ ਪ੍ਰੇਤਨੀ ਮਾਂ ਦੇ ਪੇਟ ਵਿੱਚ ਸਨ। ਜਦੋਂ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਿੱਚ ਚਰਨ ਪਾਏ ਤਾਂ ਹਜ਼ਾਰਾਂ ਭੂਤ ਪ੍ਰੇਤ ਦੌੜ ਪਏ, ਜਿਨ੍ਹਾਂ ਵਿੱਚ ਉਸ ਦੀ ਮਾਂ ਵੀ ਸੀਗੀ। ਦੌੜਦੇ ਸਮੇਂ ਚਰੀ ਦੇ ਖੇਤ ਵਿੱਚ ਉਹ ਡਿੱਗ ਗਏ। ਮਾਖਾ ਅੱਖ ਵਿੱਚ ਸੱਟ ਵੱਜਣ ਕਾਰਨ ਕਾਣਾ ਹੋ ਗਿਆ ਸੀ ਅਤੇ ਲਗਭਗ 200 ਸਾਲ ਤੋਂ ਉਹ ਬਠਿੰਡੇ ਦੇ ਇਲਾਕੇ ਵਿੱਚ ਇਹ ਦੁੱਖ ਭੋਗ ਰਿਹਾ ਸੀ। ਗੁਰੂ ਜੀ ਨੇ ਮਾਖੇ ਦੈਂਤ ਨੂੰ ਉਸ ਦੁੱਖ ਭਰੀ ਜੂਨ ਤੋਂ ਮੁਕਤ ਕਰ ਦਿੱਤਾ। ਗੁਰੂ ਜੀ ਨੇ ਕਿਹਾ ਕਿ ਹੁਣ ਉਹ ਸਰਹੰਦ ਚਲਾ ਜਾਵੇ, ਕਿਉਂਕਿ ਖਾਲਸਾ ਉੱਥੇ ਜਾ ਕੇ ਉਸ ਨੂੰ ਉਜਾੜ ਦੇਵੇਗਾ।
ਝੋਟੇ ਨੂੰ ਸ਼ਾਂਤ ਹੁੰਦਾ ਵੇਖ ਕੇ ਬਘੇਰ ਪਿੰਡ ਦੇ ਲੋਕ ਸ਼ਰਮਿੰਦਾ ਹੋ ਗਏ ਤੇ ਉਹ ਆਪਣੀ ਭੁੱਲ ਬਖਸ਼ਾਉਣ ਲਈ ਸ੍ਰੀ ਦਮਦਮਾ ਸਾਹਿਬ ਗੁਰੂ ਜੀ ਦੇ ਕੋਲ ਆਏ। ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡੇ ਕੋਲ ਭੁੱਲ ਹੋ ਗਈ। ਅਸੀਂ ਤੁਹਾਡੀ ਮਹਿਮਾ ਨਹੀਂ ਸਮਝ ਸਕਦੇ। ਅਸੀਂ ਤੁਹਾਡੀ ਮਹਿਮਾ ਨਹੀਂ ਸੀ ਜਾਣਦੇ। ਅਸੀਂ ਤੁਹਾਡੇ ਸਿੰਘਾਂ ਦਾ ਮਜ਼ਾਕ ਉਡਾਇਆ ਸੀ। ਉਹਨਾਂ ਨੇ ਦੋ ਵਧੀਆ ਬੰਦੂਕਾਂ ਅਤੇ ਆਟਾ, ਦਾਲ, ਲੂਣ ਭੇਟਾ ਕੀਤਾ। ਗੁਰੂ ਜੀ ਨੇ ਦਿਆਲਤਾ ਨਾਲ ਉਹਨਾਂ ਦੀਆਂ ਸਾਰੀਆਂ ਭੁੱਲਾਂ ਮਾਫ਼ ਕਰ ਦਿੱਤੀਆਂ। ਮਾਲਵੇ ਦੀ ਖੁਸ਼ਹਾਲੀ ਲਈ ਵਰਦਾਨ। ਬਘੇਰ ਵਾਲਿਆਂ ਦੀ ਮਾਫ਼ੀ ਅਤੇ ਭੇਟਾ ਸਵੀਕਾਰ ਕਰਨ ਤੋਂ ਬਾਅਦ ਗੁਰੂ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਉਹ ਹਮੇਸ਼ਾ ਖਾਲਸੇ ਦੀ ਸੇਵਾ ਕਰਨ। ਕੁਝ ਸਮੇਂ ਬਾਅਦ ਗੁਰੂ ਜੀ ਨੇ ਮਾਲਵੇ ਦੇ ਬਰਾੜ ਜੱਟਾਂ ਨਾਲ ਗੱਲ ਕੀਤੀ। ਬਰਾੜਾਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਵਿੱਚ ਸਿਰਫ਼ ਮੋਠ ਅਤੇ ਬਾਜਰਾ ਹੀ ਹੁੰਦਾ ਹੈ ਅਤੇ ਜੇਕਰ ਚੰਗੀਆਂ ਫਸਲਾਂ ਹੋ ਗਈਆਂ ਤਾਂ ਤੁਰਕ ਆ ਕੇ ਉਹਨਾਂ ਨੂੰ ਲੁੱਟਣਗੇ ਅਤੇ ਤੰਗ ਕਰਨਗੇ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਇਹ ਧਰਤੀ ਬੜੀ, ਇੱਥੇ ਖੀਰਾਂ ਅਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਿਆ ਕਰਨਗੀਆਂ। ਉਹਨਾਂ ਨੇ ਵਰ ਦਿੱਤਾ ਕਿ ਸਰਹੰਦ ਦੀ ਚੰਗੀ ਜ਼ਮੀਨ ਅਤੇ ਫਲਦਾਰ ਬਾਗ ਇਸ ਮਾਲਵੇ ਦੀ ਧਰਤੀ ਤੇ ਲੱਗਣਗੇ। ਪਰ ਜਦੋਂ ਗੁਰੂ ਜੀ ਨੇ ਢੱਲਾ ਸਿੰਘ ਨੂੰ ਤਿੰਨ ਵਾਰ ਕਿਹਾ ਕਿ ਉਹ ਸੱਤ ਬਚਨ ਕਹੇ, ਤਾਂ ਢੱਲੇ ਨੇ ਇਹ ਗੱਲ ਨਹੀਂ ਮੰਨੀ। ਉਹ ਵਾਰ-ਵਾਰ ਕਹਿੰਦਾ ਰਿਹਾ ਕਿ ਇੱਥੇ ਸਿਰਫ਼ ਕਾਈ ਜਾਂ ਘਾਹ ਹੀ ਹੈ। ਮਹਾਰਾਜ ਨੇ ਢੱਲੇ ਨੂੰ ਕਿਹਾ, ਉਸ ਨੇ ਕੰਮ ਵਿਗਾੜ ਦਿੱਤਾ। ਜੇ ਉਹ ਸੱਤ ਬਚਨ ਕਹਿ ਦਿੰਦਾ ਤਾਂ ਉਹ ਸਾਰੀ ਖੁਸ਼ਹਾਲੀ ਤੁਰੰਤ ਆ ਜਾਣੀ ਸੀ, ਪਰ ਹੁਣ ਇਸ ਨੂੰ ਸੱਚ ਹੋਣ ਵਿੱਚ ਸਮਾਂ ਲੱਗੇਗਾ, 300 ਸਾਲ ਬਾਅਦ ਹੋਵੇਗਾ। ਇਹ ਬਚਨ ਸਦਕਾ ਹੀ ਅੱਜ ਮਾਲਵੇ ਦੀ ਧਰਤੀ ਤੇ ਜਿੱਥੇ ਕਦੇ ਰੇਤ ਦੇ ਟਿੱਬੇ ਹੁੰਦੇ ਸਨ, ਉੱਥੇ ਨਹਿਰਾਂ ਵਗਦੀਆਂ ਹਨ ਅਤੇ ਬਾਗ ਲੱਗੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।